ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦੇ ਟਰੰਪ ਪ੍ਰਸ਼ਾਸਨ ਨੇ H one B ਵੀਜ਼ੇ ਲਈ ਨਵੀਆਂ ਅਰਜ਼ੀਆਂ ਤੇ ਲਗਾਈ ਗਈ ਇੱਕ ਲੱਖ ਡਾਲਰ ਫੀਸ ਨੂੰ ਚੁਣੌਤੀ ਦੇਣ ਵਾਲੇ ਮੁਕੱਦਮਿਆਂ ਦਾ ਸਾਹਮਣਾ ਕਰਨ ਦਾ ਐਲਾਨ ਕੀਤਾ ਹੈ। ਉਸਨੇ ਕਿਹਾ ਕਿ ਬਹੁਤ ਲੰਬੇ ਸਮੇਂ ਤੋਂ ਵੀਜ਼ਾ ਪ੍ਰਣਾਲੀ 'ਚ ਧੋਖਾਧੜੀ ਹੋ ਰਹੀ ਹੈ ਤੇ ਅਮਰੀਕੀ ਕਾਮਿਆਂ ਨੂੰ ਤਰਜੀਹ ਦੇਣ ਲਈ ਇਸ ਵਿੱਚ ਵੱਡੇ ਪੱਧਰ ਤੇ ਬਦਲਾਅ ਕੀਤਾ ਜਾਣਾ ਚਾਹੀਦਾ ਹੈ। ਜ਼ਿਕਰਯੋਗ ਹੈ ਕਿ ਰਾਸ਼ਟਰਪਤੀ Donald Trump ਨੇ ਉੱਨੀ ਸਤੰਬਰ ਨੂੰ ਵੀਜ਼ਾ ਫੀਸ ਵਧਾ ਕੇ ਇੱਕ ਲੱਖ ਡਾਲਰ ਕਰਨ ਦੇ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ ਸਨ। ਅਮਰੀਕੀ ਚੈਂਬਰ ਆਫ ਕਾਮਰਸ ਨੇ ਪਿਛਲੇ ਹਫ਼ਤੇ ਨਵੀਂ ਫੀਸ ਨੂੰ ਲੈ ਕੇ ਟਰੰਪ ਪ੍ਰਸ਼ਾਸਨ ਖਿਲਾਫ ਮੁਕੱਦਮਾ ਦਾਇਰ ਕੀਤਾ ਹੈ। ਵ੍ਹਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲਿਨ ਲੇਵਿਟ ਨੇ ਵੀਰਵਾਰ ਨੂੰ ਕਿਹਾ ਕਿ ਪ੍ਰਸ਼ਾਸਨ ਇਨ੍ਹਾਂ ਮੁਕੱਦਮਿਆਂ ਦਾ ਅਦਾਲਤ 'ਚ ਸਾਹਮਣਾ ਕਰੇਗਾ। ਲੰਬੇ ਸਮੇਂ ਤੋਂ H one B visa system 'ਚ ਧੋਖਾਧੜੀ ਹੋ ਰਹੀ ਹੈ, ਇਸੇ ਕਾਰਨ ਅਮਰੀਕੀਆਂ ਦੀ ਤਨਖਾਹ ਘੱਟ ਹੋ ਗਈ ਹੈ। ਇਸ ਲਈ ਰਾਸ਼ਟਰਪਤੀ ਇਸ ਸਿਸਟਮ ਨੂੰ ਬਿਹਤਰ ਬਣਾਉਣਾ ਚਾਹੁੰਦੇ ਨੇ। ਇਹੀ ਕਾਰਨ ਹੈ ਕਿ ਉਹਨਾਂ ਨੇ ਨਵੀਂ ਨੀਤੀ ਲਾਗੂ ਕੀਤੀ ਹੈ। ਲੇਵਿਟ ਨੇ ਕਿਹਾ ਕਿ ਰਾਸ਼ਟਰਪਤੀ ਟਰੰਪ ਦੀ ਮੁੱਖ ਤਰਜੀਹ ਅਮਰੀਕੀ ਕਾਮਿਆਂ ਨੂੰ ਤਰਜੀਹ ਦੇਣਾ ਤੇ ਵੀਜ਼ਾ ਸਿਸਟਮ ਨੂੰ ਮਜ਼ਬੂਤ ਕਰਨਾ ਹੈ। ਟਰੰਪ ਪ੍ਰਸ਼ਾਸਨ ਨੇ ਨਵੀਂ H one B visa fees ਦੇ ਫੈਸਲੇ ਨੂੰ ਕਈ ਯੂਨੀਅਨਾਂ, ਮਾਲਕਾਂ ਤੇ ਧਾਰਮਿਕ ਸੰਗਠਨਾਂ ਨੇ ਕੈਲੀਫੋਰਨੀਆ ਦੀ ਇੱਕ ਸੰਘੀ ਅਦਾਲਤ 'ਚ ਚੁਣੌਤੀ ਦਿੱਤੀ ਹੈ, ਜਦਕਿ ਕਾਰੋਬਾਰੀ ਸੰਗਠਨ ਅਮਰੀਕੀ ਚੈਂਬਰ ਆਫ ਕਾਮਰਸ ਵੱਲੋਂ ਸੋਲਾਂ ਅਕਤੂਬਰ ਨੂੰ ਕੋਲੰਬੀਆ ਦੀ ਜ਼ਿਲ੍ਹਾ ਅਦਾਲਤ 'ਚ ਮੁਕੱਦਮਾ ਦਾਇਰ ਕੀਤਾ ਗਿਆ, ਜਿਸ ਵਿੱਚ ਅਮਰੀਕੀ ਰਾਸ਼ਟਰਪਤੀ ਦੇ ਆਦੇਸ਼ ਨੂੰ ਚੁਣੌਤੀ ਦਿੱਤੀ ਗਈ ਹੈ। ਇਹ ਵੀਜ਼ਾ ਭਾਰਤੀ ਪੇਸ਼ੇਵਰਾਂ 'ਚ ਕਾਫੀ ਲੋਕਪ੍ਰਿਯ ਹੈ। ਅਮਰੀਕੀ ਨਾਗਰਿਕਤਾ ਤੇ immigration ਸੇਵਾ ਮੁਤਾਬਕ ਹਾਲੀਆ ਸਾਲਾਂ 'ਚ ਜਿੰਨੇ H one B ਵੀਜ਼ੇ ਜਾਰੀ ਕੀਤੇ ਗਏ ਨੇ, ਉਸ ਵਿੱਚ ਇਕਹੱਤਰ ਫੀਸਦ ਤੋਂ ਜ਼ਿਆਦਾ ਵੀਜ਼ੇ ਭਾਰਤੀਆਂ ਨੂੰ ਮਿਲੇ ਨੇ। ਅਮਰੀਕਾ 'ਚ ਸਤੰਬਰ 'ਚ ਮਹਿੰਗਾਈ ਦੇ ਅੰਕੜੇ ਉਮੀਦ ਤੋਂ ਥੋੜ੍ਹਾ ਘੱਟ ਆਉਣ ਤੋਂ ਬਾਅਦ ਸ਼ੁੱਕਰਵਾਰ ਨੂੰ Stockmarket 'ਚ ਤੇਜ਼ੀ ਆਈ ਹੈ। ਡਾਓ ਜੋਨਸ ਇੰਡਸਟਰੀਅਲ ਔਸਤ ਚਾਰ ਸੌ ਬਹੱਤਰ ਇਸ਼ਾਰੀਆ ਇਕਵੰਜਾ ਅੰਕ ਜਾਂ ਇੱਕ ਇਸ਼ਾਰੀਆ ਸਿਫਰ ਇੱਕ ਫੀਸਦ ਵੱਧ ਕੇ ਸੰਤਾਲੀ ਹਜ਼ਾਰ ਦੋ ਸੌ ਸੱਤ ਇਸ਼ਾਰੀਆ ਬਾਰਾਂ ਤੇ ਪਹੁੰਚ ਗਿਆ, ਜੋ ਪਹਿਲੀ ਵਾਰ ਸੰਤਾਲੀ ਹਜ਼ਾਰ ਤੋਂ ਉੱਪਰ ਬੰਦ ਹੋਇਆ ਹੈ। ਐਸ ਐਂਡ ਪੀ ਪੰਜ ਸੌ ਇੰਡੈਕਸ ਤਰਵੰਜਾ ਇਸ਼ਾਰੀਆ ਪੱਚੀ ਅੰਕ ਜਾਂ ਸਿਫਰ ਇਸ਼ਾਰੀਆ ਉਣਾਸੀ ਫੀਸਦ ਵੱਧ ਕੇ ਛੇ ਹਜ਼ਾਰ ਸੱਤ ਸੌ ਇਕਾਨਵੇਂ ਇਸ਼ਾਰੀਆ ਉਣਹੱਤਰ ਤੇ ਪਹੁੰਚ ਗਿਆ। ਨੈਸਡੈਕ ਕੰਪੋਜ਼ਿਟ ਇੰਡੈਕਸ ਦੋ ਸੌ ਤਰੇਹਠ ਇਸ਼ਾਰੀਆ ਸਿਫਰ ਸੱਤ ਅੰਕ ਜਾਂ ਇੱਕ ਇਸ਼ਾਰੀਆ ਪੰਦਰਾਂ ਫੀਸਦ ਵੱਧ ਕੇ ਤੇਈ ਹਜ਼ਾਰ ਦੋ ਸੌ ਚਾਰ ਇਸ਼ਾਰੀਆ ਸਤਾਸੀ ਤੇ ਪਹੁੰਚ ਗਿਆ। ਤਿੰਨੋਂ ਪ੍ਰਮੁੱਖ ਔਸਤ ਸੂਚਕਾਂਕ ਰਿਕਾਰਡ ਉੱਚੇ ਪੱਧਰ ਤੇ ਬੰਦ ਹੋਏ। ਐਸ ਐਂਡ ਪੀ ਪੰਜ ਸੌ ਤੇ ਗਿਆਰਾਂ ਪ੍ਰਮੁੱਖ ਸੈਕਟਰਾਂ ਚੋਂ ਛੇ 'ਚ ਤੇਜ਼ੀ ਆਈ। ਟੈਕਨੋਲੋਜੀ ਤੇ ਸੰਚਾਰ ਸੇਵਾਵਾਂ 'ਚ ਕ੍ਰਮਵਾਰ ਇੱਕ ਇਸ਼ਾਰੀਆ ਅਠਵੰਜਾ ਫੀਸਦ ਤੇ ਇੱਕ ਇਸ਼ਾਰੀਆ ਸਤਾਈ ਫੀਸਦ ਦੀ ਤੇਜ਼ੀ ਆਈ।
ਊਰਜਾ ਅਤੇ ਸਮੱਗਰੀ ਖੇਤਰਾਂ 'ਚ ਲਗਾਤਾਰ ਇੱਕ ਦਸ਼ਮਲਵ ਸਿਫਰ ਇੱਕ ਫੀਸਦ ਤੇ ਸਿਫਰ ਦਸ਼ਮਲਵ ਇਕਾਹਠ ਫੀਸਦ ਦੀ ਗਿਰਾਵਟ ਆਈ। ਬਿਊਰੋ ਆਫ ਲੇਬਰ ਸਟੈਟਿਸਟਿਕਸ ਦੇ ਅਨੁਸਾਰ ਸਤੰਬਰ ਦੀ ਖਪਤਕਾਰ ਕੀਮਤ ਸੂਚਕਾਂਕ ਯਾਨੀ ਕਿ ਸੀ ਪੀ ਆਈ ਰਿਪੋਰਟ, ਜੋ ਕਿ ਅਮਰੀਕੀ ਸੰਘੀ ਸਰਕਾਰ ਦੇ ਬੰਦ ਹੋਣ ਕਾਰਨ ਦੇਰੀ ਨਾਲ ਆਈ ਸੀ, ਇਸ ਮਹੀਨੇ ਸਿਫਰ ਦਸ਼ਮਲਵ ਤਿੰਨ ਫੀਸਦ ਵਧੀ, ਜਿਸ ਨਾਲ ਸਾਲਾਨਾ ਮਹਿੰਗਾਈ ਦਰ 'ਚ ਤਿੰਨ ਫੀਸਦ ਹੋ ਗਈ ਹੈ। ਦੋਵੇਂ ਅੰਕੜੇ ਡਾਓ ਜੋਨਸ ਸਰਵੇਖਣ ਦੇ ਆਧਾਰ ਤੇ ਅਰਥ ਸ਼ਾਸਤਰੀਆਂ ਦੀਆਂ ਸਿਫਰ ਦਸ਼ਮਲਵ ਚਾਰ ਫੀਸਦ ਮਾਸਿਕ ਤੇ ਤਿੰਨ ਦਸ਼ਮਲਵ ਇੱਕ ਫੀਸਦ ਸਾਲਾਨਾ ਉਮੀਦਾਂ ਤੋਂ ਥੋੜ੍ਹਾ ਘਟ ਗਏ। ਭੋਜਨ ਅਤੇ ਊਰਜਾ ਨੂੰ ਛੱਡ ਕੇ ਮੁੱਖ ਸੀ ਪੀ ਆਈ ਪਿਛਲੇ ਮਹੀਨੇ ਸਿਫਰ ਦਸ਼ਮਲਵ ਦੋ ਫੀਸਦ ਤੇ ਪਿਛਲੇ ਬਾਰਾਂ ਮਹੀਨਿਆਂ 'ਚ ਤਿੰਨ ਫੀਸਦ ਵਧਿਆ, ਜੋ ਕਿ ਸਿਫਰ ਦਸ਼ਮਲਵ ਤਿੰਨ ਫੀਸਦ ਤੇ ਤਿੰਨ ਦਸ਼ਮਲਵ ਇੱਕ ਫੀਸਦ ਦੇ ਪੂਰਵ ਅਨੁਮਾਨਾਂ ਤੋਂ ਘੱਟ ਰਿਹਾ। ਸੀ ਪੀ ਆਈ ਡੇਟਾ ਦੇ ਜਾਰੀ ਹੋਣ ਤੋਂ ਬਾਅਦ ਵਪਾਰੀਆਂ ਨੇ ਇਸ ਸਾਲ ਆਪਣੀਆਂ ਬਾਕੀ ਦੋਵੇਂ ਮੀਟਿੰਗਜ਼ ਦੇ ਵਿੱਚ ਫੈਡਰਲ ਰਿਜ਼ਰਵ ਦੁਆਰਾ ਵਿਆਜ ਦਰਾਂ 'ਚ ਕਟੌਤੀ ਕਰਨ ਤੇ ਆਪਣੇ ਦਾਅ ਲਗਾਏ। ਸੀ ਐਮ ਈ ਫੈਡਵਾਚ ਟੂਲ ਅਨੁਸਾਰ ਦਸੰਬਰ 'ਚ ਦਰ 'ਚ ਕਟੌਤੀ ਦੀ ਸੰਭਾਵਨਾ ਪੂਰਵ ਅਨੁਮਾਨਾਂ ਤੋਂ ਪਹਿਲਾਂ ਲਗਭਗ ਇਕਾਨਵੇਂ ਫੀਸਦ ਤੋਂ ਵੱਧ ਕੇ ਅਠਾਨਵੇਂ ਦਸ਼ਮਲਵ ਪੰਜ ਫੀਸਦ ਹੋ ਗਈ। ਅਗਲੇ ਹਫ਼ਤੇ ਵਿਆਜ ਦਰ 'ਚ ਕਟੌਤੀ ਦੀ ਸੰਭਾਵਨਾ ਪਚਾਨਵੇਂ ਫੀਸਦ ਤੋਂ ਉੱਪਰ ਹੈ। ਗੋਲਡਮੈਨ ਸੈਕਸ ਐਸੈਟ ਮੈਨੇਜਮੈਂਟ 'ਚ multi sector fixed income investment ਦੇ ਮੁਖੀ ਲਿੰਡਸੇ ਰੋਸਨਰ ਨੇ ਕਿਹਾ, ਅੱਜ ਦੀ ਨਰਮ ਸੀ ਪੀ ਆਈ ਰਿਪੋਰਟ ਫੈਡ ਨੂੰ ਡਰਾਉਣ ਵਾਲੀ ਨਹੀਂ ਸੀ ਤੇ ਅਸੀਂ ਅਗਲੇ ਹਫ਼ਤੇ ਦੀ ਫੈਡ ਮੀਟਿੰਗ 'ਚ ਹੋਰ ਢਿੱਲ ਦੇਣ ਦੀ ਉਮੀਦ ਕਰਦੇ ਹਾਂ। ਡੇਟਾ ਦੀ ਮੌਜੂਦਾ ਘਾਟ ਫੈਡ ਨੂੰ ਡਾਟ ਪਲਾਟ 'ਚ ਦਰਸਾਏ ਗਏ ਰਸਤੇ ਤੋਂ ਭਟਕਣ ਦਾ ਕੋਈ ਕਾਰਨ ਨਹੀਂ ਛੱਡਦੀ, ਇਸ ਲਈ ਦਸੰਬਰ 'ਚ ਦਰ 'ਚ ਕਟੌਤੀ ਦੀ ਸੰਭਾਵਨਾ ਬਣੀ ਹੋਈ ਹੈ। ਕੰਪਨੀ ਵੱਲੋਂ ਵਾਲ ਸਟਰੀਟ ਦੇ ਅਨੁਮਾਨਾਂ ਨੂੰ ਪਛਾੜਨ ਵਾਲੀ ਤੀਜੀ ਤਿਮਾਹੀ ਦੀ ਆਮਦਨ ਦੀ ਰਿਪੋਰਟ ਕਰਨ ਤੋਂ ਬਾਅਦ ਕਾਰਪੋਰੇਟ ਖਬਰਾਂ 'ਚ ਚਿਪ ਮੇਕਰ ਇੰਟੈਲ ਦੇ ਸ਼ੇਅਰ ਸਿਫਰ ਦਸ਼ਮਲਵ ਇਕੱਤੀ ਫੀਸਦ ਵਧੇ। ਇੰਟੈਲ ਦੇ ਨਿਵੇਸ਼ ਮੁਖੀ ਜੌਨ ਪੀਟਰਜ਼ਰ ਨੇ ਕਿਹਾ, ਸਾਡਾ ਮੰਨਣਾ ਹੈ ਕਿ ਅਸੀਂ ਏ ਆਈ 'ਚ ਹੋਰ ਵੀ ਮਹੱਤਵਪੂਰਨ ਭੂਮਿਕਾ ਨਿਭਾਉਣ ਲਈ ਚੰਗੀ ਸਥਿਤੀ 'ਚ ਹਾਂ। ਅਮਰੀਕਾ ਜਲਦੀ ਹੀ venzuela ਤੇ ਹਮਲਾ ਕਰ ਸਕਦਾ ਹੈ। ਰਾਸ਼ਟਰਪਤੀ Trump venzuela ਦੇ ਅੰਦਰ ਨਸ਼ੀਲੇ ਪਦਾਰਥਾਂ ਦੇ ਠਿਕਾਣਿਆਂ ਅਤੇ ਤਸਕਰੀ ਦੇ ਰੂਟਾਂ ਤੇ ਹਮਲਾ ਕਰਨ ਬਾਰੇ ਵਿਚਾਰ ਕਰ ਰਹੇ ਨੇ, ਹਾਲਾਂਕਿ ਅਜੇ ਤੱਕ ਕੋਈ ਅੰਤਿਮ ਫੈਸਲਾ ਨਹੀਂ ਲਿਆ ਗਿਆ। ਇਹ ਜਾਣਕਾਰੀ ਅਮਰੀਕੀ ਨਿਊਜ਼ ਚੈਨਲ ਸੀ ਐਨ ਐਨ ਨੇ ਵਾਈਟ ਹਾਊਸ ਦੇ ਤਿੰਨ ਅਧਿਕਾਰੀਆਂ ਦੇ ਹਵਾਲੇ ਨਾਲ ਦਿੱਤੀ ਹੈ। ਰਿਪੋਰਟਾਂ ਦੇ ਅਨੁਸਾਰ ਅਮਰੀਕਾ ਵੱਡੇ ਪੱਧਰ ਤੇ ਫੌਜੀ ਕਾਰਵਾਈ ਸ਼ੁਰੂ ਕਰ ਸਕਦਾ ਹੈ। ਅਮਰੀਕੀ ਅਧਿਕਾਰੀਆਂ ਅਨੁਸਾਰ Trump ਨੇ ਹਾਲ ਹੀ 'ਚ venzuela 'ਚ ਸੰਭਾਵੀ ਹਮਲੇ ਲਈ ਸਥਾਨਾਂ ਬਾਰੇ ਵਿਸਥਾਰ 'ਚ ਵਿਚਾਰ ਵਟਾਂਦਰੇ ਤੇਜ਼ ਕੀਤੇ ਨੇ। ਅਮਰੀਕੀ ਰੱਖਿਆ ਸਕੱਤਰ ਪੀਟ ਹੈਗਸੇਥ ਨੇ ਅਮਰੀਕੀ ਜਲ ਸੈਨਾ ਦੇ ਸਭ ਤੋਂ ਵੱਡੇ ਅਤੇ ਸਭ ਤੋਂ ਉੱਨਤ aircraft carrier strike group U S S Gerald R Ford ਨੂੰ ਯੂਰਪ ਤੋਂ ਕੈਰੀਬੀਅਨ ਭੇਜਣ ਦਾ ਆਦੇਸ਼ ਦਿੱਤਾ ਹੈ। ਇਸ ਤੋਂ ਇਲਾਵਾ Trump ਨੇ ਸੀ ਆਈ ਏ ਨੂੰ venzuela 'ਚ ਗੁਪਤ ਕਾਰਵਾਈਆਂ ਕਰਨ ਦਾ ਅਧਿਕਾਰ ਵੀ ਦਿੱਤਾ ਹੈ। ਹਾਲਾਂਕਿ Trump ਨੇ ਇਹ ਵੀ ਕਿਹਾ ਹੈ ਕਿ ਅਮਰੀਕਾ 'ਚ ਨਸ਼ੀਲੇ ਪਦਾਰਥਾਂ ਦੇ ਪ੍ਰਵਾਹ ਨੂੰ ਰੋਕਣ ਲਈ venzuela ਨਾਲ ਕੂਟਨੀਤਿਕ ਗੱਲਬਾਤ ਦਾ ਵਿਕਲਪ ਖੁੱਲ੍ਹਾ ਰਹਿੰਦਾ ਹੈ।
ਸਾਬਕਾ ਸੀ ਆਈ ਏ ਅਧਿਕਾਰੀ ਜੌਨ ਕਿਰੀਆਕੋ ਨੇ ਏ ਐਨ ਆਈ ਨਾਲ ਇੰਟਰਵਿਊ 'ਚ ਭਾਰਤ ਅਤੇ ਪਾਕਿਸਤਾਨ ਬਾਰੇ ਚਰਚਾ ਕੀਤੀ। ਕਿਰੀਆਕੋ ਨੇ ਨੌਂ ਗਿਆਰਾਂ ਤੋਂ ਬਾਅਦ ਪਾਕਿਸਤਾਨ 'ਚ ਅੱਤਵਾਦ ਵਿਰੋਧੀ ਕਾਰਵਾਈਆਂ ਦੀ ਅਗਵਾਈ ਕਰਨ ਦੇ ਆਪਣੇ ਸਾਲਾਂ ਦਾ ਜ਼ਿਕਰ ਕੀਤਾ। ਉਸ ਨੇ ਦੋ ਹਜ਼ਾਰ ਦੋ 'ਚ ਆਪਰੇਸ਼ਨ ਪਰਾਕਰਮ ਦੌਰਾਨ ਇਸਲਾਮਾਬਾਦ ਨਾਲ ਵਾਸ਼ਿੰਗਟਨ ਦੇ ਅਸਹਿਜ ਗੱਠਜੋੜ, ਅੱਤਵਾਦੀ ਨੈਟਵਰਕਸ ਦੇ ਉਭਾਰ ਅਤੇ ਭਾਰਤ-ਪਾਕਿਸਤਾਨ ਤਣਾਅ ਬਾਰੇ ਚਰਚਾ ਕੀਤੀ। ਸੀ ਆਈ ਏ ਦੇ ਸਾਬਕਾ ਅਧਿਕਾਰੀ ਜੌਨ ਕਿਰੀਆਕੋ ਨੇ ਕਿਹਾ, ਸਾਨੂੰ ਵਿਸ਼ਵਾਸ ਸੀ ਕਿ ਭਾਰਤ ਅਤੇ ਪਾਕਿਸਤਾਨ ਦੋ ਹਜ਼ਾਰ ਦੋ 'ਚ ਯੁੱਧ 'ਚ ਜਾਣਗੇ। ਇਸੇ ਕਰਕੇ ਪਰਿਵਾਰਕ ਮੈਂਬਰਾਂ ਨੂੰ ਇਸਲਾਮਾਬਾਦ ਤੋਂ ਕੱਢਿਆ ਗਿਆ ਸੀ। ਦਸੰਬਰ ਦੋ ਹਜ਼ਾਰ ਇੱਕ ਦੇ ਸੰਸਦ ਹਮਲੇ ਤੋਂ ਬਾਅਦ ਆਪਰੇਸ਼ਨ ਪਰਾਕਰਮ ਨੂੰ ਯਾਦ ਕਰਦੇ ਹੋਏ ਕਿਰਿਆਕੋ ਨੇ ਕਿਹਾ, ਡਿਪਟੀ ਸੈਕਟਰੀ ਆਫ ਸਟੇਟ ਆਏ ਅਤੇ ਦਿੱਲੀ ਅਤੇ ਇਸਲਾਮਾਬਾਦ ਵਿਚਕਾਰ ਯਾਤਰਾ ਕੀਤੀ, ਇੱਕ ਸਮਝੌਤੇ ਤੇ ਗੱਲਬਾਤ ਕੀਤੀ, ਜਿਸ ਕਾਰਨ ਦੋਵੇਂ ਧਿਰਾਂ ਪਿੱਛੇ ਹਟ ਗਈਆਂ। ਪਰ ਅਸੀਂ ਅਲਕਾਇਦਾ ਅਤੇ ਅਫਗਾਨਿਸਤਾਨ ਤੇ ਇੰਨੇ ਰੁੱਝੇ ਹੋਏ ਅਤੇ ਕੇਂਦਰਿਤ ਸਾਂ ਕਿ ਅਸੀਂ ਕਦੇ ਭਾਰਤ ਬਾਰੇ ਨਹੀਂ ਸੋਚਿਆ। ਦੋ ਹਜ਼ਾਰ ਅੱਠ ਦੇ ਮੁੰਬਈ ਹਮਲਿਆਂ ਤੇ ਵਿਚਾਰ ਕਰਦੇ ਹੋਏ ਕਿਰਿਆਕੋ ਨੇ ਕਿਹਾ, ਮੈਨੂੰ ਨਹੀਂ ਲੱਗਦਾ ਕਿ ਇਹ ਅਲਕਾਇਦਾ ਸੀ। ਮੈਨੂੰ ਲੱਗਦਾ ਹੈ ਕਿ ਇਹ ਪਾਕਿਸਤਾਨ ਸਮਰਥਿਤ ਕਸ਼ਮੀਰੀ ਸਮੂਹ ਸਨ ਤੇ ਇਹੀ ਉਹਨਾਂ ਨੇ ਸਾਬਤ ਕੀਤਾ। ਗੱਲ ਇਹ ਸੀ ਕਿ ਪਾਕਿਸਤਾਨ ਭਾਰਤ 'ਚ ਅੱਤਵਾਦ ਫੈਲਾ ਰਿਹਾ ਸੀ ਤੇ ਕਿਸੇ ਨੇ ਕੁਝ ਨਹੀਂ ਕੀਤਾ। ਪਿਛਲੇ ਕੁਝ ਸਾਲਾਂ 'ਚ ਭਾਰਤ ਨੇ ਸੰਜਮੀ ਜਵਾਬ ਬਾਰੇ ਉਹਨਾਂ ਨੇ ਕਿਹਾ ਕਿ ਭਾਰਤ ਨੇ ਸੰਸਦ ਹਮਲਿਆਂ ਤੇ ਮੁੰਬਈ ਹਮਲਿਆਂ ਤੋਂ ਬਾਅਦ ਸੰਜਮ ਦਿਖਾਇਆ। ਸੀ ਆਈ ਏ ਤੇ ਅਸੀਂ ਭਾਰਤੀ ਨੀਤੀ ਨੂੰ ਰਣਨੀਤਿਕ ਧੀਰਜ ਕਿਹਾ, ਪਰ ਭਾਰਤ ਹੁਣ ਇੱਕ ਅਜਿਹੇ ਬਿੰਦੂ ਤੇ ਪਹੁੰਚ ਗਿਆ ਜਿੱਥੇ ਇਹ ਹੁਣ ਰਣਨੀਤਿਕ ਧੀਰਜ ਨੂੰ ਕਮਜ਼ੋਰੀ ਸਮਝ ਕੇ ਬਰਦਾਸ਼ਤ ਨਹੀਂ ਕਰ ਸਕਦਾ। ਸੀ ਆਈ ਏ ਦੇ ਇੱਕ ਸਾਬਕਾ ਅਧਿਕਾਰੀ ਕਿਰਿਆਕੋ ਨੇ ਪਾਕਿਸਤਾਨ ਦੇ ਖੁਫੀਆ ਤੰਤਰ ਦੇ ਅੰਦਰ ਡੂੰਘੀਆਂ ਵੰਡਾਂ ਦਾ ਖੁਲਾਸਾ ਕਰਦੇ ਹੋਏ ਕਿਹਾ, ਅਸਲ 'ਚ ਦੋ ਸਮਾਨਾਂਤਰ I S I ਸਨ। ਮੈਂ ਜਿਸ I S I ਨਾਲ ਕੰਮ ਕਰ ਰਿਹਾ ਸੀ, ਸੈਂਡਹਰਸਟ ਅਤੇ ਐਫ ਬੀ ਆਈ ਦੁਆਰਾ ਸਿਖਲਾਈ ਪ੍ਰਾਪਤ ਹੀਰੋ, ਅਤੇ ਫਿਰ ਇੱਕ ਹੋਰ I S I C ਜਿਸ ਵਿੱਚ ਲੰਬੀਆਂ ਦਾੜ੍ਹੀਆਂ ਵਾਲੇ ਮੁੰਡਿਆਂ ਨੇ ਇੱਕ ਕਸ਼ਮੀਰੀ ਅੱਤਵਾਦੀ ਸਮੂਹ ਜਾਂ ਜੈਸ਼-ਏ-ਮੁਹੰਮਦ ਬਣਾਏ ਸਨ। ਇਸ ਸਵਾਲ ਦੇ ਜਵਾਬ 'ਚ ਕਿ ਅਮਰੀਕਾ ਨੇ ਪਾਕਿਸਤਾਨ ਵਿਰੁੱਧ ਕਾਰਵਾਈ ਕਿਉਂ ਨਹੀਂ ਕੀਤੀ, ਕਰਿਆਕੋ ਨੇ ਕਿਹਾ, ਇਹ ਵ੍ਹਾਈਟ ਹਾਊਸ 'ਚ ਲਿਆ ਗਿਆ ਫੈਸਲਾ ਸੀ। ਇਹ ਰਿਸ਼ਤਾ ਭਾਰਤ ਅਤੇ ਪਾਕਿਸਤਾਨ ਨਾਲੋਂ ਵੱਡਾ ਹੈ। ਉਸ ਸਮੇਂ ਸਾਨੂੰ ਪਾਕਿਸਤਾਨੀਆਂ ਦੀ ਉਹਨਾਂ ਨੂੰ ਸਾਡੀ ਲੋੜ ਤੋਂ ਵੱਧ ਲੋੜ ਸੀ। ਰਿਪਬਲਿਕਨ ਨੇਤਾ nikkihaley ਦੇ ਪੁੱਤਰ ਨਲਿਨ ਹੇਲੀ Donald Trump ਦੇ ਸਖਤ ਪ੍ਰਵਾਸ ਨਿਯਮਾਂ ਦਾ ਸਮਰਥਨ ਕਰਨ ਕਾਰਨ ਬ੍ਰਿਟਿਸ਼ ਅਮਰੀਕੀ ਪੱਤਰਕਾਰ ਮੇਹਦੀ ਹਸਨ ਨਾਲ ਬਹਿਸ 'ਚ ਉਲਝ ਗਏ ਨੇ। ਨਲਿਨ ਦੇ ਬਿਆਨ ਤੇ ਸੋਸ਼ਲ ਮੀਡੀਆ ਤੇ ਵੀ ਉਸ ਦੀ ਸਖਤ ਆਲੋਚਨਾ ਹੋ ਰਹੀ ਹੈ। ਨਲਿਨ ਨੇ ਸੋਸ਼ਲ ਮੀਡੀਆ ਤੇ Donald Trump ਦੀਆਂ ਪ੍ਰਵਾਸ ਨੀਤੀਆਂ ਦਾ ਸਮਰਥਨ ਕਰਦਿਆਂ ਕਿਹਾ ਕਿ ਅਮਰੀਕਾ ਵਿੱਚ ਪਹਿਲਾਂ ਹੀ ਬਹੁਤ ਲੋਕ ਨੇ ਤੇ ਏ ਆਈ ਵੀ ਨੌਕਰੀਆਂ ਦੇ ਬਾਜ਼ਾਰ ਨੂੰ ਤੰਗ ਕਰ ਰਿਹਾ ਹੈ। ਉਹਨਾਂ ਨੇ ਦਲੀਲ ਦਿੱਤੀ ਕਿ ਵਿਦੇਸ਼ੀਆਂ ਨੂੰ H one B visa ਜਾਰੀ ਨਹੀਂ ਕੀਤਾ ਜਾਣਾ ਚਾਹੀਦਾ ਤੇ ਦੇਸ਼ ਦੀ ਕੌਮੀਅਤ ਦੀ ਪਰਵਾਹ ਕੀਤੇ ਬਿਨਾਂ ਪ੍ਰਵਾਸ ਨੂੰ ਰੋਕਣ ਦੀ ਲੋੜ ਹੈ। ਪੱਤਰਕਾਰ ਮਹਿਦੀ ਹਸਨ ਨੇ ਨਲਿਨ ਨੂੰ ਯਾਦ ਦਿਵਾਇਆ ਕਿ ਉਸ ਦੇ ਦਾਦਾ ਜੀ ਅਜੀਤ ਸਿੰਘ ਰੰਧਾਵਾ ਵੀ ਉੱਨੀ ਸੌ ਉਣੱਤਰ 'ਚ ਪੰਜਾਬ ਭਾਰਤ ਤੋਂ ਅਮਰੀਕਾ ਆਏ ਸਨ ਅਜੀਤ ਸਿੰਘ ਰੰਧਾਵਾ ਉੱਨੀ ਸੌ ਉਣੱਤਰ 'ਚ ਦੱਖਣੀ ਕੈਰੋਲੀਨਾ ਚਲੇ ਗਏ ਸਨ, ਜਿੱਥੇ ਉਹਨਾਂ ਨੇ ਪੜ੍ਹਾਉਣਾ ਸ਼ੁਰੂ ਕੀਤਾ। ਉਹਨਾਂ ਨੇ ਬਾਇਓਲੋਜੀ 'ਚ ਮਾਸਟਰਜ਼ ਅਤੇ ਕੈਨੇਡਾ ਤੋਂ ਡੀ ਕੀਤੀ ਸੀ। ਮਹਿਦੀ ਹਸਨ ਨੂੰ ਜਵਾਬ ਦਿੰਦੇ ਹੋਏ ਨਲਿਨ ਨੇ ਕਿਹਾ, ਇਹ ਉੱਨੀ ਸੌ ਉਣੱਤਰ ਨਹੀਂ ਹੈ, ਤੁਹਾਨੂੰ ਲੋਕਾਂ ਨੂੰ ਸਿਰਫ ਅਮਰੀਕਾ ਬਾਰੇ ਸ਼ਿਕਾਇਤਾਂ ਨੇ। ਨਲਿਨ ਦੀ ਸਖਤ ਆਲੋਚਨਾ ਹੋਈ। ਇੱਕ ਯੂਜ਼ਰ ਨੇ ਟਿੱਪਣੀ ਕੀਤੀ, ਜੇ ਇਹ ਨੀਤੀ ਪਹਿਲਾਂ ਲਾਗੂ ਕੀਤੀ ਜਾਂਦੀ ਤਾਂ ਤੁਹਾਡਾ ਪਰਿਵਾਰ ਨਾ ਬਚਦਾ, ਬੱਚੇ। ਇੱਕ ਹੋਰ ਨੇ ਕਿਹਾ, ਤੁਸੀਂ ਉਹਨਾਂ ਲੋਕਾਂ ਨਾਲ ਖੜ੍ਹੇ ਹੋ ਜਿਨ੍ਹਾਂ ਨੇ ਤੁਹਾਡੇ ਦਾਦਾ ਜੀ ਨੂੰ ਪਰੇਸ਼ਾਨ ਕੀਤਾ ਸੀ। nikkihaley ਇਸ ਸਮੇਂ ਦੱਖਣੀ ਕੈਰੋਲੀਨਾ ਦੀ ਗਵਰਨਰ ਹੈ। ਨਲਿਨ ਹੇਲੀ ਨੇ ਦੋ ਹਜ਼ਾਰ ਚੌਵੀ 'ਚ ਰਾਜਨੀਤੀ ਸ਼ਾਸਤਰ 'ਚ ਗ੍ਰੈਜੂਏਸ਼ਨ ਕੀਤੀ ਸੀ। ਹਾਲ ਹੀ 'ਚ ਅਮਰੀਕਾ ਨੇ ਇਸ ਸਾਲ ਜੁਲਾਈ ਤੋਂ ਹੁਣ ਤੱਕ ਪੰਦਰਾਂ ਸੌ ਤੋਂ ਵੱਧ ਭਾਰਤੀ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦਿੱਤਾ ਹੈ। ਸੋਨੇ ਦੀਆਂ ਕੀਮਤਾਂ 'ਚ ਹਾਲ ਹੀ 'ਚ ਹੋਏ ਵਾਧੇ ਤੋਂ ਬਾਅਦ ਨਿਵੇਸ਼ਕਾਂ ਦਾ ਧਿਆਨ ਦੋ ਹਜ਼ਾਰ ਛੱਬੀ ਵੱਲ ਹੈ। ਇਸ ਦੌਰਾਨ ਬੁਲਗਾਰੀਆਈ ਰਹੱਸਵਾਦੀ babavanga ਦੀ ਇੱਕ ਪੁਰਾਣੀ ਭਵਿੱਖਬਾਣੀ ਅਤੇ ਬਾਜ਼ਾਰ ਵਿਸ਼ਲੇਸ਼ਕਾਂ ਦੇ ਅਨੁਮਾਨਾਂ ਨੇ ਸੋਨੇ ਦੀਆਂ ਕੀਮਤਾਂ 'ਚ ਇੱਕ ਇਤਿਹਾਸਕ ਉਛਾਲ ਆਉਣ ਦੀ ਚਰਚਾ ਨੂੰ ਤੇਜ਼ ਕਰ ਦਿੱਤਾ ਹੈ। babavanga ਨੇ ਕਥਿਤ ਤੌਰ ਤੇ ਭਵਿੱਖਬਾਣੀ ਕੀਤੀ ਸੀ ਕਿ ਦੋ ਹਜ਼ਾਰ ਛੱਬੀ 'ਚ ਦੁਨੀਆ ਆਰਥਿਕ ਉਥਲ-ਪੁਥਲ ਅਤੇ ਵਿੱਤੀ ਸੰਕਟ ਦਾ ਅਨੁਭਵ ਕਰੇਗੀ। ਉਹਨਾਂ ਦਾ ਮੰਨਣਾ ਸੀ ਕਿ ਜਦੋਂ ਮੁਦਰਾ ਬਾਜ਼ਾਰ ਅਸਥਿਰ ਹੋ ਜਾਣਗੇ ਤਾਂ ਲੋਕ ਸੁਰੱਖਿਅਤ ਨਿਵੇਸ਼ ਵਜੋਂ ਸੋਨੇ ਵੱਲ ਮੁੜਨਗੇ। ਇਸ ਕਾਰਨ ਦੋ ਹਜ਼ਾਰ ਛੱਬੀ 'ਚ ਸੋਨਾ ਰਿਕਾਰਡ ਉਚਾਈ ਤੇ ਪਹੁੰਚ ਜਾਵੇਗਾ। ਬਾਜ਼ਾਰ ਵਿਸ਼ਲੇਸ਼ਕਾਂ ਦਾ ਅਨੁਮਾਨ ਹੈ ਕਿ ਜੇਕਰ ਵਿਸ਼ਵ ਵਿਆਪੀ ਆਰਥਿਕ ਅਨਿਸ਼ਚਿਤਤਾ ਵੱਧਦੀ ਹੈ ਤਾਂ ਅਗਲੇ ਸਾਲ ਸੋਨੇ ਦੀਆਂ ਕੀਮਤਾਂ ਪੱਚੀ ਤੋਂ ਚਾਲੀ ਫੀਸਦ ਤੱਕ ਵੱਧ ਸਕਦੀਆਂ ਨੇ। ਜੇਕਰ ਇਹ ਰੁਝਾਨ ਜਾਰੀ ਰਿਹਾ ਤਾਂ ਸੋਨਾ ਦੋ ਹਜ਼ਾਰ ਛੱਬੀ ਦੀਵਾਲੀ ਤੱਕ ਇੱਕ ਲੱਖ ਬਾਹਠ ਹਜ਼ਾਰ ਪੰਜ ਸੌ ਤੋਂ ਇੱਕ ਲੱਖ ਬਿਆਸੀ ਹਜ਼ਾਰ ਪ੍ਰਤੀ ਦਸ ਗ੍ਰਾਮ ਤੱਕ ਪਹੁੰਚ ਸਕਦਾ ਹੈ, ਜੋ ਇੱਕ ਨਵਾਂ ਸਰਵਕਾਲੀ ਉੱਚ ਪੱਧਰ ਹੋਵੇਗਾ। ਸੋਨਾ ਇੱਕ ਲੱਖ ਤੀਹ ਹਜ਼ਾਰ ਪ੍ਰਤੀ ਦਸ ਗ੍ਰਾਮ ਤੱਕ ਪਹੁੰਚ ਚੁੱਕਾ ਸੀ। ਤਿਉਹਾਰਾਂ ਦੀ ਖਰੀਦਦਾਰੀ ਤੋਂ ਬਾਅਦ ਆਈ ਥੋੜ੍ਹੀ ਜਿਹੀ ਗਿਰਾਵਟ ਨੂੰ ਵਿਸ਼ਲੇਸ਼ਕ ਸਿਰਫ ਇੱਕ ਤਕਨੀਕੀ ਸੁਧਾਰ ਮੰਨਦੇ ਨੇ ਤੇ ਲੰਬੇ ਸਮੇਂ ਦੇ ਦ੍ਰਿਸ਼ਟੀਕੋਣ ਨੂੰ ਸਕਾਰਾਤਮਕ ਦੱਸਦੇ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.